ਹਾਂਜੀ, ਸਤਿ ਸ੍ਰੀ ਅਕਾਲ ਜੀ, It's Lavi Facts ਤੁਹਾਡਾ ਸਵਾਗਤ ਹੈ। ਦੋਸਤੋ, ਤੁਸੀਂ ਜਾਣਦੇ ਹੀ ਹੋ ਕਿਸਾਨ ਅੰਦੋਲਨ ਦੋ ਇਸ ਸਮੇਂ ਸ਼ੰਭੂ ਬਾਰਡਰ ਤੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ। ਪੰਜਾਬ ਅਤੇ ਹਰਿਆਣੇ ਦੇ ਕਿਸਾਨ ਮਿਲ ਕੇ ਹਰਿਆਣੇ ਸਰਕਾਰ ਵਿਰੁੱਧ ਸੰਘਰਸ਼ ਕਰ ਰਹੇ ਨੇ। ਸਭ ਤੋਂ ਵੱਧ ਤਬਾਹੀ ਡਰੋਨ ਦੁਆਰਾ ਮਚਾਈ ਜਾ ਰਹੀ ਹੈ, ਹੰਝੂ ਬੰਬ ਸਿੱਟ ਸੁੱਟ ਕੇ। ਇਸ ਦਾ ਹੱਲ ਦੇਖੋ ਕਿੰਨਾ ਵਧੀਆ ਢੰਗ ਨਾਲ ਨਿਹੰਗ ਜਥੇਬੰਦੀਆਂ ਨੇ ਕੱਢ ਲਿਆ ਏ। ਤੀਰ ਕਮਾਨ ਦੇ ਨਾਲ ਡਰੋਨ ਨੀਚੇ ਸੁੱਟਿਆ ਜਾਵੇਗਾ। ਹੁਣ ਇਸ ਕਿਸਾਨ ਅੰਦੋਲਨ ਤੋਂ ਇੱਕ ਮੰਦਭਾਗੀ ਖਬਰ ਵੀ ਨਿਕਲ ਕੇ ਸਾਹਮਣੇ ਆਈ ਹੈ। ਲਗਭਗ ਸੌ ਤੋਂ ਜ਼ਿਆਦਾ ਸੰਖਿਆ ਦੇ ਵਿਅਕਤੀ ਇਸ ਵਿੱਚ ਜ਼ਖਮੀ ਪਾਏ ਗਏ ਨੇ। ਅੱਗੇ ਦੇਖੋ ਇੱਕ ਕਿਸਾਨ ਆਗੂ ਨੌਜਵਾਨ ਨੇ ਸਾਰੀ ਜਨਤਾ ਨੂੰ ਕੀ ਅਪੀਲ ਕੀਤੀ।
ਬਾਬਾ ਜੀ, ਪਹੁੰਚੋ ਸਾਰੇ ਸ਼ੰਭੂ ਬਾਰਡਰ ਤੇ। ਤੇ ਅੱਧਾ ਕੁ ਕੰਮ ਅਸੀਂ ਕੱਲ ਫਤਿਹ ਕਰਤਾ ਸੀ, ਦੋ ਕਲੇਰਾਂ ਤੋੜਤੀਆਂ ਸੀਗੀਆਂ ਤੇ ਅੱਜ ਬਾਕੀ ਦਾ ਰਹਿ ਗਿਆ ਜਿਹੜਾ ਅ, ਅੱਜ ਫਤਿਹ ਕਰ ਦਾਂਗੇ। ਤੇ ਅੱਜ ਅ, ਅੱਜ ਵਾਹਿਗੁਰੂ ਮਿਹਰ ਕਰੇ ਸ਼ੰਭੂ ਮੋਰਚਾ ਫਤਿਹ ਕਰ ਲਾਂਗੇ। ਤੇ ਸਾਰਿਆਂ ਨੂੰ ਬੇਨਤੀ ਹੈ ਬਾਬਾ ਜੀ, ਜਲਦੀ ਤੋਂ ਜਲਦੀ ਅ, ਸ਼ੰਭੂ ਬਾਰਡਰ ਤੇ ਪਹੁੰਚੋ ਤੇ ਆਪਣੀ ਅ, ਫਸਲ ਦੀ ਲੜਾਈ, ਨਸਲ ਦੀ ਲੜਾਈ 'ਚ ਅ, ਅੱਗੇ ਹੋ ਕੇ ਹਿੱਸਾ ਪਾਈਏ। ਧੰਨਵਾਦ ਜੀ ਸਾਰਿਆਂ ਦਾ।